ਅੱਜ ਸਾਡੇ ਮਾਨਯੋਗ ਵਿਧਾਇਕ ਕਰਮਜੀਤ ਸਿੰਘ ਘੁੰਮਣ ਜੀ ਦੀ ਰਹਿਨਵਾਈ ਹੇਠ ਅੱਜ ਲੋਕ ਮਿਲਣੀ ਹੋਈ ਜਿਸ ਦੇ ਵਿੱਚ ਸਾਰੇ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਨੂੰ ਸੁਣਿਆ ਗਿਆ ਵਿਚਾਰਿਆ ਗਿਆ ਤੇ ਉਹਨਾਂ ਨੂੰ ਜਿਹੜੀਆਂ ਹੱਲ ਹੋ ਸਕਦੀਆਂ ਸੀ ਹੱਲ ਕੀਤੀਆਂ ਗਈਆਂ ਤੇ ਬਾਕੀਆਂ ਨੂੰ ਹੱਲ ਕਰਨ ਦਾ ਭਰੋਸਾ ਦਿਤਾਂਗੇ ਸੋ ਜਿੱਥੇ ਲੋਕਾਂ ਨੂੰ ਲੋਕਾਂ ਦੀਆਂ ਸਮੱਸਿਆਵਾਂ ਵਾਲੇ ਮਿਲਿਆ ਗਿਆ ਉੱਥੇ ਹੀ ਅੱਜ ਧੰਨਵਾਦ ਦਾ ਦਿਨ ਵੀ ਸੀ ਕਿਉਂਕਿ ਇਥੋਂ ਘੁੰਮਣ ਸਾਹਿਬ ਨੇ ਉਹਨਾਂ ਦੀ ਸਮੁੱਚੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਬਹੁਤ ਸਖਤ ਮਿਹਨਤ ਕੀਤੀ ਹੈ ਔਰ ਅਸੀਂ ਇਥੋਂ ਬੜਾ ਸਾਡੀ ਜਿਹੜੀ ਮੈਂ ਸਮਝਦਾ ਕਿ ਬਹੁਤ ਸ਼ਾਨਦਾਰ ਜਿਹੜਾ ਸਾਡਾ ਪ੍ਰਦਰਸ਼ਨ ਜਿਹੜਾ ਉਹ ਦਸੂਹੇ ਦੇ ਵਿੱਚ ਰਿਹਾ ਕਿਉਂਕਿ ਸਾਡਾ ਜਿਹੜਾ ਮੁਕਾਬਲਾ ਸੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨਾਲ ਸੀ ਸੋ ਅਸੀਂ ਉਸ ਮੁਕਾਬਲੇ ਦੇ ਵਿੱਚ ਬਹੁਤ ਪਹਿਲਾਂ ਨਾਲੋਂ ਬਹੁਤ ਵਧੇਰੇ ਹਾਂ ਔਰ ਘੱਟ ਤੋਂ ਘੱਟ 19000 ਵੋਟਾਂ ਦੇ ਨਾਲ ਅਸੀਂ ਪਿਛਲੀ ਵਾਰ 2019 ਦੇ ਨਾਲੋਂ ਅਸੀਂ ਰਿਕਵਰ ਕੀਤਾ ਹੈ ਬਹੁਤ ਵੱਡੀ ਗੱਲ ਹੈ ਔਰ ਕਾਂਗਰਸ ਜਿਹੜੀ ਉਹ ਤੀਸਰੇ ਨੰਬਰ ਤੇ ਆਈ ਹੈ ਸੋ ਇਹਨਾਂ ਦਾ ਬਹੁਤ ਵੱਡਾ ਮੈਂ ਸਮਝਦਾ ਕਿ ਇਹਨਾਂ ਨੂੰ ਸ਼ਾਬਾਸ਼ ਇਹਨਾਂ ਨੂੰ ਵਧਾਈ ਹੈ ਘੁੰਮਣ ਸਾਹਿਬ ਨੂੰ ਸਾਰੇ ਪਰਿਵਾਰ ਨੂੰ ਤੇ ਸਾਰੀ ਟੀਮ ਨੂੰ ਔਰ ਦੂਸਰਾ ਲੋਕਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਵੋਟਾਂ ਪਾਈਆਂ ਜਿਨ੍ਹਾਂ ਨੇ ਸਾਨੂੰ ਸੁਣਿਆ ਜਿਨ੍ਹਾਂ ਨੇ ਸਾਡੇ ਵਾਅਦਿਆਂ ਨੂੰ ਉਹਨਾਂ ਤੇ ਵਿਸ਼ਵਾਸ ਕਰਨ ਦੀ ਕੋਸ਼ਿਸ਼ ਕੀਤੀ ਸੋ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਬਤੌਰ ਐਮਪੀ ਚਵਨ ਸਾਹਿਬ ਤੁਹਾਡਾ ਕੀ ਪ੍ਰੌਰੀਟੀ ਆ ਹੁਸ਼ਾਹਪੁਰ ਨੂਰ ਤੇ ਪੰਜਾਬ ਨੂੰ ਲਈ। ਕਿਉਂਕਿ ਪੰਜਾਬ ਇਸ ਵੇਲੇ ਬਹੁਤ ਹੀ ਕ੍ਰਾਈਸਿਸ ਦੇ ਵਿੱਚ। ਦੇਖੋ ਸਭ ਤੋਂ ਵੱਡੀ ਗੱਲ ਤਾਂ ਆ ਪਈ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਸਰਕਾਰ ਜਿਹੜੀ ਹੈ ਬਹੁਤ ਵਿੱਤ ਉਪਰਾਲੇ ਜਿਹੜੇ ਪੰਜਾਬ ਦੇ ਲਈ ਪੰਜਾਬ ਦੀ ਤਰੱਕੀ ਦੇ ਲਈ ਬਹੁਤ ਅੱਛੇ ਉਪਰਾਲੇ ਕਰ ਰਹੀ ਹੈ। ਔਰ ਦੂਸਰਾ ਪੰਜਾਬ ਦੇ ਲਈ ਸਭ ਤੋਂ ਵੱਡੀ ਜੋ ਸਮੱਸਿਆ ਆ ਰਹੀ ਹੈ ਪੰਜਾਬ ਦਾ ਪੈਸਾ ਜਿਹੜਾ ਉਹ ਪੰਜਾਬ ਨੂੰ ਨਹੀਂ ਮਿਲ ਰਿਹਾ। ਸੋ ਸਭ ਤੋਂ ਵੱਡਾ ਤਾਂ ਸਾਡਾ ਇਸ਼ੂ ਅਸੀਂ ਪਿਛਲੇ ਬਜਟ ਸੈਸ਼ਨ 'ਚ ਵੀ ਇਹੀ ਇਸ਼ੂ ਰੇਜ਼ ਕੀਤਾ ਕਿ ਸਾਡਾ ਜਿਹੜਾ ਆਰਡੀਐਫ ਹੈ ਜਾਂ ਨੈਸ਼ਨਲ ਹੈਲਥ ਕਮਿਸ਼ਨ ਦੇ ਪੈਸੇ ਆ ਜਾਂ ਸਾਡੇ ਜਿਹੜੇ ਸਿੱਖਿਆ ਦੇ ਪੈਸੇ ਆ ਜਿਹੜਾ ਸਿੱਖਿਆ ਦੇ ਮਿਸ਼ਨ ਦੇ ਪੈਸੇ ਆ ਕਰੀਬ-ਕਰੀਬ 10 ਹਜ਼ਾਰ ਕਰੋੜ ਰੁਪਈਆ ਬਣਦਾ ਸਾਡੇ ਜਿਹੜੇ ਆਪਣੇ ਪੈਸੇ ਸਾਨੂੰ ਮਿਲਣ ਤਾਂ ਕਿ ਅਸੀਂ ਜਿਹੜਾ ਪੰਜਾਬ ਦੀ ਤਰੱਕੀ ਦੇ ਲਈ ਹੋਰ ਬਿਹਤਰ ਤੇ ਹੋਰ ਤੇਜ਼ੀ ਨਾਲ ਕੰਮ ਕਰ ਸਕੀਏ ਔਰ ਦੂਸਰਾ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰਦੇ ਆਂ ਤੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਵੱਡੇ ਪ੍ਰੋਜੈਕਟ ਜਿਹੜੇ ਆ ਉਹ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਸਹਿਯੋਗ ਦੇ ਨਾਲ ਉਹ ਲਿਆਉਣ ਦੀ ਪੂਰੀ ਸਾਨੂੰ ਉਮੀਦ ਹੈ ਕਿ ਅਸੀਂ ਉਹ ਪ੍ਰਯੋਗ ਜਿਹੜੇ ਪ੍ਰੋਜੈਕਟ ਆ ਉਹ ਲਿਆਉਣ ਦੇ ਵਿੱਚ ਇੱਥੇ ਲਗਾਉਣ ਦੇ ਵਿੱਚ ਤੇ ਲੋਕਾਂ ਨੂੰ ਸਮਰਪਿਤ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ ਖਾਸ ਤੌਰ ਤੇ ਵੱਡੇ ਹਸਪਤਾਲ ਜਿਹੜੇ ਆ ਜੱਟਰਸ਼ਰੀ ਕੇਅਰ ਹਸਪਤਾਲ ਯੂ ਕੈਨ ਸੇ ਉਹ ਹੁਸ਼ਿਆਰਪੁਰ ਦੇ ਵਿੱਚ ਨਹੀਂ ਹੈ ਸੋ ਵੱਡਾ ਹਸਪਤਾਲ ਜਿਹੜਾ ਸਥਾਪਿਤ ਕਰਨਾ ਮੈਡੀਕਲ ਕਾਲਜ ਜਿਹੜਾ ਸਥਾਪਿਤ ਕਰਨਾ ਤੇ ਲੋਕਾਂ ਨੂੰ ਸਮਰਪਿਤ ਕਰਨਾ ਇਹ ਵੱਡੀ ਤਰਜੀਹ ਰਹੇਗੀ ਔਰ ਇਸ ਤੋਂ ਇਲਾਵਾ ਤਲਵਾੜੇ ਵਿੱਚ ਖਾਸ ਤੌਰ ਤੇ ਸਾਡਾ ਕੰਢੀ ਏਰੀਆ ਗਰੀਬ ਏਰੀਆ ਔਰ ਕਈ ਜਿਹੜੀ ਸਾਡੇ ਪਿੰਡ ਦੇ ਉੱਥੇ ਅਪਰੋਚ ਵੀ ਜਿਹੜੀ ਹੈ ਬੜੀ ਔਖੀ ਹੈ ਸੋ ਕੰਢੀ ਏਰੀਆ ਦੇ ਵਿੱਚ ਪੀਜੀਆਈ ਸੈਟਲਾਈਟ ਸੈਂਟਰ ਜਾਂ ਐਮਜ਼ ਵਰਗਾ ਹਸਪੀਟਲ ਲੈ ਕੇ ਆਣਾ ਜੋ ਵਾਦਾ ਕੀਤਾ ਉਹ ਜ਼ਰੂਰ ਲੈ ਕੇ ਆਂਦਾ ਜਾਏਗਾ ਔਰ ਬੀਬੀਐਮਬੀ ਦੀਆਂ ਜੋ ਸਮੱਸਿਆਵਾਂ ਨੇ ਇੱਥੇ ਚਾਹੇ ਸਾਡੇ EMPLOYEES ਪੰਜਾਬ ਦੇ ਕੋਟੇ ਦੇ ਘਟਨੇ ਉਹਨਾਂ ਨੂੰ ਹੋਰ ਇੱਥੇ ਸ਼ਿਫਟ ਕਰਨਾ ਲੈ ਕੇ ਆਣਾ ਭਰਤੀ ਕਰਨਾ ਜਿੱਤੇ ਉਹ ਤਰਜੀਹ ਰਹੇਗੀ ਉੱਥੇ ਜਿਹੜੇ BBMB ਦੇ ਕੁਆਰਟਰਸ ਨੇ ਬਹੁਤ ਬੁਰੀ ਹਾਲਤ ਚ ਨੇ ਉਹ ਇਸ਼ੂ ਜਿਹੜਾ ਪਾਰਲੀਮੈਂਟ ਦੇ ਵਿੱਚ ਜਰੂਰ ਰੇਜ਼ ਕਰਾਂਗੇ ਔਰ BBMB ਹਸਪੀਟਲ ਜਿਹੜਾ ਬਹੁਤ ਅੰਡਰ ਸਟਾਫਡ ਹੈ ਉੱਥੇ ਡਾਕਟਰ ਨੇ ਜਿਹਨਾਂ ਨਰਸਿਸ ਉਹ ਪੂਰੀ ਗਿਣਤੀ ਦੇ ਵਿੱਚ ਨਹੀਂ ਐ ਸੋ ਉਹਨਾਂ ਦੀ ਗਿਣਤੀ ਵੀ ਸਾਡੀ ਕੋਸ਼ਿਸ਼ ਰਹੇਗੀ ਪੂਰੀ ਹੋਵੇ ਸੋ ਵੱਖ-ਵੱਖ ਜਿੰਨੀਆਂ ਵੀ ਜੋ ਸਮੱਸਿਆਵਾਂ ਹਨ ਉਹਨਾਂ ਨੂੰ ਹੱਲ ਕਰਨਾ ਸਾਡਾ ਮੈਡੀਕਲ ਕਾਲਜ ਹੁਸ਼ਿਆਰ ਗੱਲ ਕੀਤੀ ਹੈ ਹੁਸ਼ਿਆਰਪੁਰ ਦੇ ਵਿੱਚ ਲੰਬੇ ਸਮੇਂ ਤੋਂ ਚਾਹੇ ਪਿੱਛੇ ਕਾਂਗਰਸ ਸਰਕਾਰ ਸੀਗੀ ਪੂਰਪਰਨ ਬੀਜੇਪੀ ਸੀਗੀ ਮੈਡੀਕਲ ਕਾਲਜ ਉਹ ਨਾ ਘੁਲਾ ਪੰਦਾਰੇ ਕਿ ਅਸੀਂ ਬਣਾ ਰਹੇ ਹਾਂ ਬਣਾ ਰਹੇ ਹਾਂ ਪਰ ਹਜੇ ਤੱਕ ਕੋਈ ਮੈਡੀਕਲ ਕਾਲਜ ਜਿਹੜਾ ਆ ਉਹ ਹਵਾਵੇ ਦੀ ਹੈ ਭੁਰਾਕਲ ਦੇ ਨਹੀਂ ਆ ਦੇਖੋ ਉਹ ਰੌਲੇ ਦੇ ਕਾਰਨ ਤੇ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਕਿਉਂਕਿ ਕੇਂਦਰ ਤੇ ਸੂਬੇ ਦਾ ਸਹਿਯੋਗ ਨਾਲ ਕੋਈ ਵੀ ਪ੍ਰੋਜੈਕਟ ਜਿਹੜਾ ਬਣਦਾ ਪਿੱਛੋ ਇਹ ਹੈ ਕਿ ਕੇਂਦਰ ਨੇ ਬਹੁਤ ਹੀ ਪ੍ਰੋਜੈਕਟ ਜਿਹੜੇ ਆਪਣੇ ਸੈਂਕਸ਼ਨ ਜਰੂਰ ਕਰ ਦਿੱਤੇ ਪਰ ਉਸਦੇ ਲਈ ਮਾਲੀ ਸਹਿਯੋਗ ਨਹੀਂ ਦਿੱਤੀ ਫੰਡਸ ਮੁਹਈਆ ਨਹੀਂ ਕਰਵਾਏ ਤੇ ਉਸ ਵਾਰ ਜਿਹੜੇ ਫੰਡਸ ਵੀ ਆ ਉਹ ਮਹੀਆ ਹੋ ਚੁੱਕੇ ਆ ਮੈਡੀਕਲ ਕਾਲਜ ਤੇ ਸਾਡਾ ਜਿਹੜਾ ਸੂਬਾ ਉਹ ਵੀ ਪੂਰੇ ਪੁਨਾ ਦਾ ਪ੍ਰਯਾਸ ਆ ਕਿ ਇਹ ਮੈਡੀਕਲ ਕਾਲਜ ਜਿਹੜਾ ਬਣੇ ਤਾਂ ਕਿ ਉਹ ਸ਼ਹਿਰ ਪਰ ਜਿਹੜਾ ਉਹ ਇੱਕ ਦੁਨੀਆ ਦੇ ਅੱਛੇ ਮਾਪ ਚਿੱਤਰ ਇਤਿਹਾਸ। ਪੰਜਾਬ ਦਾ ਜਿਹੜਾ ਪਾਣੀ ਹੈ ਇਸ ਮੇਲੇ ਉਹਦੇ ਬਾਰੇ ਵੀ ਇਹ ਗੱਲਾਂ ਆ ਰਹੀਆਂ ਕਿ ਪਾਣੀ ਜਿਹੜਾ